ਆ, ਤੁਸੀਂ ਦੱਸਣਾ ਹੀ ਨਹੀਂ ਕਿਸੇ ਨੂੰ। ਤੁਸੀਂ ਜਿਹੜੀ ਤੁਹਾਡੇ ਤੇ ਬਖਸ਼ਿਸ਼ ਹੁੰਦੀ, ਇਹਨੂੰ ਅਲੋਪ ਰੱਖਣਾ ਹੈ। ਤੁਹਾਡੇ ਤੇ ਕੋਈ ਕਿਰਪਾ ਹੁੰਦੀ ਆ, ਤੁਸੀਂ ਗਾਂਹ ਨਹੀਂ ਗੱਲ ਕਰਨੀ, ਨਹੀਂ ਤੇ ਇਹ ਖਤਮ ਹੋ ਜਾਏਗੀ, ਇਹ ਘਟ ਜਾਏਗਾ, ਬੰਦ ਹੋ ਜਾਏਗਾ। ਇੱਦਾਂ ਦੀ ਕੋਈ ਗੱਲ ਨਹੀਂ। ਸਾਡੇ ਸਤਿਕਾਰਯੋਗ ਟੀਚਰ ਭਾਈ ਸੇਵਾ ਸਿੰਘ ਜੀ ਤਰਮਾਲਾ, ਉਹਨਾਂ ਨੇ ਜੋ ਮਾਲਕ ਨੇ ਉਹਨਾਂ ਦੀ ਡਿਊਟੀ ਲਾਈ, ਉਹਨਾਂ ਦੇ ਕੋਲ ਕੋਈ ਬੱਚਾ ਵੀ ਚਲਾ ਜਾਂਦਾ ਹੈ ਨਾ, ਉਹ ਕਹਿੰਦੇ ਗੁਰਮੁਖ ਪਿਆਰਿਓ, ਗਾਂਹ ਤੁਸੀਂ ਦੱਸਣਾ ਹੈ। ਕੋਈ ਪਹਿਲੀ ਵਾਰੀ ਵੀ ਚਲਿਆ ਜਾਂਦਾ ਸੀ, ਉਹ ਆਂਦੇ ਗਾਂਹ ਤੁਸੀਂ ਪ੍ਰਚਾਰ ਕਰਨਾ, ਕਿਉਂਕਿ ਜਿੰਨਾ ਛੇਤੀ ਹੋ ਸਕੇ, ਜਿਵੇਂ ਕਾਲ ਦਾ ਪਸਾਰਾ ਬਹੁਤ ਤੇਜ਼ ਵੱਧ ਰਿਹਾ ਹੈ, ਆਪਣਾ ਕੰਮ ਢਿੱਲਾ ਹੈ, ਜਿੰਨਾ ਛੇਤੀ ਹੋ ਸਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਫੈਲਾਅ ਘਰ ਘਰ ਵਿੱਚ, ਪਿੰਡ ਪਿੰਡ ਵਿੱਚ, ਸਟੇਟਾਂ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚ ਜਾਏ।